ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਹੁਣ ਮੁੜ ਤੋਂ ਕੰਮ ਸ਼ੁਰੂ ਹੋ ਗਿਆ ਹੈ, ਕਿਉਂਕਿ ਜਿੱਥੇ ਪਾਣੀ ਉਤਰ ਗਿਆ ਹੈ ਉੱਥੇ ਸਭ ਤੋਂ ਵੱਧ ਲੋੜ ਹੈ ਸਫਾਈ ਦੀ ਤੇ ਨਾਲ ਦੀ ਨਾਲ ਮੱਛਰਾਂ ਨੂੰ ਕੰਟਰੋਲ ਕਰਨ ਦੀ, ਕਿਉਂਕਿ ਇਸ ਪਾਣੀ ਤੋਂ ਬਾਅਦ ਡੇਂਗੂ ਦਾ ਖਤਰਾ ਇਹਨਾਂ ਪਿੰਡਾਂ ਦੇ ਵਿੱਚ ਇੰਨਾ ਵੱਧ ਗਿਆ ਹੈ ਕਿ ਜਿਸ ਤੋਂ ਬਾਅਦ ਲਗਾਤਾਰ ਜੋ ਹੈ ਉਹ ਕੰਟਰੋਲ ਕਰਨ ਦੀ ਜੋ ਲੋੜ ਹੈ ਉਹ ਪੈਣੀ ਹੈ, ਜਿਸ ਦੇ ਚੱਲਦੇ ਹੋਏ ਵਿਧਾਨ ਸਭਾ ਹਲਕਾ ਭੋਆ ਦੇ ਪਿੰਡ ਬਮਿਆਲ ਤੋਂ ਸਫਾਈ ਅਭਿਆਨ ਸ਼ੁਰੂ ਕੀਤਾ ਗਿਆ ਹੈ। ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਵੀ ਉੱਥੇ ਆਪ ਸਫਾਈ ਕਰਦੇ ਦਿਖੇ ਨੇ। ਜ਼ਰਾ ਇਹਨਾਂ ਵੀਡੀਓਜ਼ ਦੇ ਵਿੱਚ ਤੁਸੀਂ ਵੇਖ ਪਾਓਗੇ ਕਿ ਆਖਿਰਕਾਰ ਕਿਸ ਤਰ੍ਹਾਂ ਦੇ ਨਾਲ ਜੋ ਹੈ ਸਪਰੇਅ ਕੀਤੀ ਜਾ ਰਹੀ ਹੈ ਤੇ ਨਾਲ ਦੀ ਨਾਲ ਸਫਾਈ ਦਾ ਕੰਮ ਸ਼ੁਰੂ ਕੀਤਾ ਗਿਆ ਹੈ ਤੇ ਨਾਲ ਦੀ ਨਾਲ ਲੋਕਾਂ ਨੂੰ ਉੱਥੇ ਆਗਾਹ ਵੀ ਕੀਤਾ ਜਾ ਰਿਹਾ ਹੈ ਕਿ ਕਿਸ ਤਰ੍ਹਾਂ ਦੇ ਨਾਲ ਸਫਾਈ ਦਾ ਧਿਆਨ ਰੱਖਣ। ਇਸ ਦੇ ਨਾਲ ਨਾਲ ਸਰਕਾਰ ਵੱਲੋਂ ਦਵਾਈਆਂ ਤੇ ਹੋਰ ਸਹੂਲਤਾਂ ਵੀ ਉਪਲਬਧ ਕਰਵਾਈਆਂ ਜਾ ਰਹੀਆਂ ਨੇ।
ਵਿਧਾਨ ਸਭਾ ਹਲਕਾ ਭੋਆ ਦੇ ਅੰਦਰ ਪਿਛਲੇ ਲੰਬੇ ਦਿਨਾਂ ਤੋਂ ਅਸੀਂ ਲਗਾਤਾਰ ਜਿਹੜਾ ਰਾਹਤ ਸਮੱਗਰੀ ਪਹੁੰਚਾਉਣ ਦਾ ਕੰਮ ਕਰ ਰਹੇ ਹਾਂ। ਹੜ੍ਹਾਂ ਤੋਂ ਪ੍ਰਭਾਵਿਤ ਲੋਕ, ਜਿਨ੍ਹਾਂ ਦੇ ਘਰ ਰੁੜ ਗਏ ਆ, ਜਿਨ੍ਹਾਂ ਦਾ ਸਮਾਨ ਰੁੜ ਗਿਆ, ਜਿਨ੍ਹਾਂ ਦੀ ਫਸਲਾਂ ਵੀ ਖਰਾਬ ਹੋਈਆਂ, ਸੋ ਹਰੇਕ ਤਰ੍ਹਾਂ ਦੇ ਇਸ ਨੁਕਸਾਨ ਦੀ ਭਰਪਾਈ ਦੇ ਲਈ ਜਿੱਥੇ ਸਰਕਾਰ ਆਪਣੇ ਵੱਲੋਂ ਕਾਰਜ ਕਰ ਰਹੀ, ਆਪਣੇ ਵੱਲੋਂ ਲੱਗੀ ਹੋਈ ਹੈ। ਮਾਨਯੋਗ ਮੁੱਖ ਮੰਤਰੀ ਜੀ ਨੇ ਕਿਹਾ ਕਿ ਜਿਹਦਾ ਖੇਤ ਉਹਦੀ ਰੇਤ। ਸੋ ਇਸੇ ਢੰਗ ਦੇ ਨਾਲ ਅੱਜ ਅਸੀਂ ਮਹਾ ਸਫਾਈ ਅਭਿਆਨ ਦਾ ਆਰੰਭ ਕੀਤਾ। ਸੋ ਅੱਜ 25 ਪਿੰਡਾਂ ਦੇ ਅੰਦਰ ਇਹਨਾਂ ਮਤਲਬ 25 ਪਿੰਡਾਂ ਦੇ ਅੰਦਰ ਅੱਜ ਅਸੀਂ ਸਫਾਈ ਅਭਿਆਨ ਜਿਹੜਾ ਕਰਨਾ, ਪੂਰੀ ਤਰ੍ਹਾਂ ਕਲੀਨ ਕਰਾਂਗੇ ਪਿੰਡ, ਤੇ ਨਾਲ ਦੀ ਨਾਲ ਜਿੱਥੇ ਪਾਣੀ ਖੜ੍ਹੇ ਆ ਉੱਥੇ ਸਪਰੇਅ ਕੀਤੀ ਜਾ ਰਹੀ ਹੈ, ਕੋਈ ਲਾਰਵਾ ਉਹਨੂੰ ਨਸ਼ਟ ਕੀਤਾ ਜਾ ਰਿਹਾ ਲੱਭਦਾ ਤੇ, ਔਰ ਫੋਗਿੰਗ ਮਸ਼ੀਨਾਂ ਜਿਹੜੀਆਂ ਨੇ ਉਹ ਵੀ ਪੂਰੀ ਤਰ੍ਹਾਂ ਜਿਹੜੀਆਂ ਉਹ ਕੰਮ ਕਰ ਰਹੀਆਂ ਨੇ, ਲੱਗੀਆਂ ਹੋਈਆਂ ਨੇ। ਸੋ ਅਸੀਂ ਚਾਹੁੰਦੇ ਹਾਂ ਵੀ ਕਿਸੇ ਵੀ ਤਰ੍ਹਾਂ ਦੀ ਜਿਹੜੀ ਮਹਾਮਾਰੀ ਹੈ ਉਹ ਨਾ ਫੈਲੇ ਹੜ੍ਹਾਂ ਤੋਂ ਬਾਅਦ। ਉਹਦੇ ਲਈ ਜਿਹੜਾ ਹੈ ਅੱਜ ਖਾਸ ਕਰਕੇ ਜਿਹੜੇ ਪਾਣੀ ਨਾਲ ਪ੍ਰਭਾਵਿਤ ਪਿੰਡ ਨੇ, ਅੱਜ ਉਹਨਾਂ ਪਿੰਡਾਂ ਦੇ ਅੰਦਰ, ਚਾਹੇ ਉਹ ਤਾਸ ਹੈ, ਚਾਹੇ ਉਹ ਮੰਝੀਰੀਆਂ ਨੇ, ਚਾਹੇ ਪੋਰਲਾ ਆ, ਪੰਮਾ ਆ। ਸੋ ਮੈਂ ਬਮਿਆਲ ਦੇ ਅੰਦਰ ਜਿਹੜਾ ਮੇਨ ਕਸਬਾ ਇਸ ਇਲਾਕੇ ਦਾ, ਸਾਰੀ ਸਾਡੀ ਟੀਮ, ਇੱਥੋਂ ਦੀ ਪੰਚਾਇਤ, ਸਾਡੇ ਮੈਡੀਕਲ ਸਟਾਫ ਸਾਰਾ, ਤੁਸੀਂ ਦੇਖਿਆ ਵੀ ਦਵਾਈਆਂ ਵੀ ਜਿਹੜੀਆਂ ਲੋਕਾਂ ਨੂੰ ਦਿੱਤੀਆਂ ਜਾ ਰਹੀਆਂ ਨੇ, ਔਰ ਕਿਸੇ ਵੀ ਤਰ੍ਹਾਂ ਦੀ ਮਤਲਬ ਜਿਹੜੀ ਉਹ ਹੜ੍ਹ ਤੋਂ ਜਿਹੜੀ ਪ੍ਰਭਾਵਿਤ ਕੋਈ ਬਿਮਾਰੀ ਲੱਗਣ ਵਾਲੀ ਜਿਹੜੀ ਕੋਈ ਗੱਲ ਹੈ, ਚਾਹੇ ਡਾਇਰੀਆ ਹੈ ਜਾਂ ਕੁਝ ਵੀ ਹੈ, ਉਹਦੀ ਰੋਕਥਾਮ ਦੇ ਲਈ ਜਿਹੜੇ ਪੂਰੇ ਯਤਨ ਕੀਤੇ ਜਾ ਰਹੇ ਆ। ਅੱਜ ਤੋਂ ਇਹ ਅਭਿਆਨ ਜਿਹੜਾ ਆਰੰਭ ਹੋਇਆ, ਇਹ ਆਉਣ ਵਾਲੇ 10 ਦਿਨਾਂ ਤਾਈਂ ਲਗਾਤਾਰ ਵੱਖ-ਵੱਖ ਪਿੰਡਾਂ 'ਚ ਚੱਲੇਗਾ। ਸੋ ਹਲਕੇ ਭੋਏ ਨੂੰ ਪੂਰੀ ਤਰ੍ਹਾਂ ਉਹਨਾਂ ਪਿੰਡਾਂ ਨੂੰ ਖਾਸ ਕਰਕੇ ਜਿੱਥੇ ਪਾਣੀ ਪਿਆ ਹੜ੍ਹਾਂ ਦਾ ਵਾਰਸ ਦਾ, ਉਹਨਾਂ ਨੂੰ ਜਿਹੜਾ ਆ ਉਹ ਕਲੀਨ ਕਰਨ ਦੇ ਲਈ ਅੱਜ ਮਹਾ ਸਫਾਈ ਅਭਿਆਨ ਜਿਹੜਾ ਉਹ ਆਰੰਭ ਕੀਤਾ। ਵਿਧਾਨ ਸਭਾ ਹਲਕਾ ਭੋਆ ਦੇ ਅੰਦਰ ਪਿਛਲੇ ਲੰਬੇ ਦਿਨਾਂ ਤੋਂ ਅਸੀਂ ਲਗਾਤਾਰ ਜਿਹੜਾ ਰਾਹਤ ਸਮੱਗਰੀ ਪਹੁੰਚਾਉਣ ਦਾ ਕੰਮ ਕਰ ਰਹੇ ਹਾਂ। ਹੜ੍ਹਾਂ ਤੋਂ ਪ੍ਰਭਾਵਿਤ ਲੋਕ ਜਿਨ੍ਹਾਂ ਦੇ ਘਰ ਰੁੜ ਗਏ ਆ, ਜਿਨ੍ਹਾਂ ਦਾ ਸਮਾਨ ਰੁੜ ਗਿਆ, ਜਿਨ੍ਹਾਂ ਦੀ ਫਸਲਾਂ ਵੀ ਖਰਾਬ ਹੋਈਆਂ, ਸੋ ਹਰੇਕ ਤਰ੍ਹਾਂ ਦੇ ਇਸ ਨੁਕਸਾਨ ਦੀ ਭਰਪਾਈ ਦੇ ਲਈ ਜਿੱਥੇ ਸਰਕਾਰ ਆਪਣੇ ਵੱਲੋਂ ਕਾਰਜ ਕਰ ਰਹੀ ਹੈ, ਆਪਣੇ ਵੱਲੋਂ ਲੱਗੀ ਹੋਈ ਹੈ। ਮਾਨਯੋਗ ਮੁੱਖ ਮੰਤਰੀ ਜੀ ਨੇ ਕਿਹਾ ਕਿ ਜਿਹਦਾ ਖੇਤ ਉਹਦੀ ਰੇਤ। ਸੋ ਇਸੇ ਢੰਗ ਦੇ ਨਾਲ ਅੱਜ ਅਸੀਂ ਮਹਾ ਸਫਾਈ ਅਭਿਆਨ ਦਾ ਆਰੰਭ ਕੀਤਾ। ਸੋ ਅੱਜ 25 ਪਿੰਡਾਂ ਦੇ ਅੰਦਰ ਇਹਨਾਂ ਮਤਲਬ 25 ਪਿੰਡਾਂ ਦੇ ਅੰਦਰ ਅੱਜ ਅਸੀਂ ਸਫਾਈ ਅਭਿਆਨ ਜਿਹੜਾ ਕਰਨਾ, ਪੂਰੀ ਤਰ੍ਹਾਂ ਕਲੀਨ ਕਰਾਂਗੇ ਪਿੰਡ ਤੇ ਨਾਲ ਦੀ ਨਾਲ ਜਿੱਥੇ ਪਾਣੀ ਖੜ੍ਹੇ ਆ ਉੱਥੇ ਸਪਰੇਅ ਕੀਤੀ ਜਾ ਰਹੀ ਹੈ, ਕੋਈ ਲਾਰਵਾ ਉਹਨੂੰ ਨਸ਼ਟ ਕੀਤਾ ਜਾ ਰਿਹਾ ਲੱਭਦਾ ਤੇ, ਔਰ ਫੋਗਿੰਗ ਮਸ਼ੀਨਾਂ ਜਿਹੜੀਆਂ ਨੇ ਉਹ ਵੀ ਪੂਰੀ ਤਰ੍ਹਾਂ ਜਿਹੜੀਆਂ ਉਹ ਕੰਮ ਕਰ ਰਹੀਆਂ ਨੇ, ਲੱਗੀਆਂ ਹੋਈਆਂ ਨੇ। ਸੋ ਅਸੀਂ ਚਾਹੁੰਦੇ ਹਾਂ ਵੀ ਕਿਸੇ ਵੀ ਤਰ੍ਹਾਂ ਦੀ ਜਿਹੜੀ ਮਹਾਮਾਰੀ ਹੈ ਉਹ ਨਾ ਫੈਲੇ ਹੜ੍ਹਾਂ ਤੋਂ ਬਾਅਦ। ਉਹਦੇ ਲਈ ਜਿਹੜਾ ਹੈ ਅੱਜ ਖਾਸ ਕਰਕੇ ਜਿਹੜੇ ਪਾਣੀ ਨਾਲ ਪ੍ਰਭਾਵਿਤ ਪਿੰਡ ਨੇ, ਅੱਜ ਉਹਨਾਂ ਪਿੰਡਾਂ ਦੇ ਅੰਦਰ, ਚਾਹੇ ਉਹ ਤਾਸ ਹੈ, ਚਾਹੇ ਉਹ ਮੰਝੀਰੀਆਂ ਨੇ, ਚਾਹੇ ਪੋਰਲਾ ਆ, ਪੰਮਾ ਆ। ਸੋ ਮੈਂ ਬਮਿਆਲ ਦੇ ਅੰਦਰ ਜਿਹੜਾ ਮੇਨ ਕਸਬਾ ਇਸ ਇਲਾਕੇ ਦਾ, ਸਾਰੀ ਸਾਡੀ ਟੀਮ, ਇੱਥੋਂ ਦੀ ਪੰਚਾਇਤ, ਸਾਡੇ ਮੈਡੀਕਲ ਸਟਾਫ ਸਾਰਾ, ਤੁਸੀਂ ਦੇਖਿਆ ਵੀ ਦਵਾਈਆਂ ਵੀ ਜਿਹੜੀਆਂ ਲੋਕਾਂ ਨੂੰ ਦਿੱਤੀਆਂ ਜਾ ਰਹੀਆਂ ਨੇ, ਔਰ ਕਿਸੇ ਵੀ ਤਰ੍ਹਾਂ ਦੀ ਮਤਲਬ ਜਿਹੜੀ ਉਹ ਹੜ੍ਹ ਤੋਂ ਜਿਹੜੀ ਪ੍ਰਭਾਵਿਤ ਕੋਈ ਬਿਮਾਰੀ ਲੱਗਣ ਵਾਲੀ ਜਿਹੜੀ ਕੋਈ ਗੱਲ ਹੈ, ਚਾਹੇ ਡਾਇਰੀਆ ਹੈ ਜਾਂ ਕੁਝ ਵੀ ਹੈ, ਉਹਦੀ ਰੋਕਥਾਮ ਦੇ ਲਈ ਜਿਹੜੇ ਪੂਰੇ ਯਤਨ ਕੀਤੇ ਜਾ ਰਹੇ ਆ। ਅੱਜ ਤੋਂ ਇਹ ਅਭਿਆਨ ਜਿਹੜਾ ਆਰੰਭ ਹੋਇਆ, ਇਹ ਆਉਣ ਵਾਲੇ 10 ਦਿਨਾਂ ਤਾਈਂ ਲਗਾਤਾਰ ਵੱਖ-ਵੱਖ ਪਿੰਡਾਂ 'ਚ ਚੱਲੇਗਾ। ਸੋ ਹਲਕੇ ਭੋਏ ਨੂੰ ਪੂਰੀ ਤਰ੍ਹਾਂ ਉਹਨਾਂ ਪਿੰਡਾਂ ਨੂੰ ਖਾਸ ਕਰਕੇ ਜਿੱਥੇ ਪਾਣੀ ਪਿਆ ਹੜ੍ਹਾਂ ਦਾ ਵਾਰਸ ਦਾ, ਉਹਨਾਂ ਨੂੰ ਜਿਹੜਾ ਆ ਉਹ ਕਲੀਨ ਕਰਨ ਦੇ ਲਈ ਅੱਜ ਮਹਾ ਸਫਾਈ ਅਭਿਆਨ ਜਿਹੜਾ ਉਹ ਆਰੰਭ ਕੀਤਾ।